ਐਵੇਂ ਨਾ ਮਾਂ ਗੱਲ ਹੈਂ, ਲੋਕਾਂ ਦਾ ਭਲਾ ਬਹੁਤ ਕੀਤਾ ਤੇ ਪਰ ਸਾਡਾ ਆਪਦਾ ਬੁਰਾ ਹੋ ਜਾਂਦਾ। ਸਹੀ ਗੱਲ ਹੋਈ ਸਹੀ ਦੱਸੀ, ਨਹੀਂ ਤੇ ਭਰੀ ਪੰਚਾਇਤ ਜਵਾਬ ਦੇ ਦੀ ਮਾਤਾ ਵੀ ਨਹੀਂ ਕੀ ਗੱਲ ਏ। ਮਾਤਾ ਉਹਦੇ ਸਮਾਨ ਵੈਸ ਨੂੰ ਲਾਤਾ।
ਹੂੰ ਉਹ ਤੇਰੇ ਨਿੱਕੇ ਨਿੱਕੇ ਕੇਸ ਬਾਬਾ ਕਿਉਂ ਵਢਾਵੇਂ ਭੇਸ? ਕਾਲੀ ਨੂੰ ਨਾਲ ਲਿਆਉਂਦਾ ਨੀ, ਵਿੱਚ ਭੈਰੋਂ ਲੱਗਦਾ।
ਸਾਧਾਂ ਦਾ ਟੋਲਾ ਤੁਰਿਆ ਆਉਂਦਾ ਨਹੀਂ, ਵਿੱਚ ਭੈਰੋਂ ਲੱਗਦਾ। ਸਾਧਾਂ ਦਾ ਟੋਲਾ ਤੁਰਿਆ ਆਉਂਦਾ ਨਹੀਂ, ਵਿੱਚ ਭੈਰੋਂ ਲੱਗਦਾ ਹੈ।
ਅਕਲ।
ਇੱਕ ਤੇ ਦੋ। ਮਾਂ ਤੀਜੇ ਘਰ ਤੋਂ ਬਚਾ ਰੱਖੋ। ਇੱਧਰੋਂ ਜਾਨੀ ਔਰ ਤੁਹਾਡੀ ਮੰਜੀ ਠੋਕ ਦਿੰਦੇ ਆ ਉਹ। ਉਹ ਤਾਂ ਨਹੀਂ ਛੱਡਦੇ ਪਰ ਤੁਹਾਡਾ ਛੁਡਾ ਦੇਣਗੇ ਜਿਵੇਂ ਕਰੀ ਜਾਂਦੇ ਹੋ। ਕੋਈ ਨਹੀਂ ਮਾਂ, ਢਾਹ ਦਿਆਂਗੇ। ਕਈ ਵਾਰੀ ਮਾਂ ਐ ਆਖ ਲਿਆ ਵੀ ਜੋਤਾਂ 'ਚ ਤੇਲ ਪਾ ਪਾ ਕੇ ਬੜਾ ਵੇਖ ਲਿਆ ਵੀ ਰਾਮ ਨਹੀਂ ਆਉਂਦਾ, ਵੀ ਇਹਨਾਂ ਨੂੰ ਮੰਨਣ ਦਾ ਕੀ ਫਾਇਦਾ ਜੇ ਤੈਨੂੰ ਰਾਮ ਹੀ ਨਹੀਂ ਆਉਣਾ। ਵੀ ਕਈ ਵਾਰੀ ਮਾਂ ਇਹੋ ਜਿਹਾ ਰੋਣਾ ਪੈ ਜਾਂਦਾ ਵੀ ਜੀ ਕਰਦਾ ਵੀ ਰੋਈ ਜਾਈਏ, ਵੀ ਚਾ ਇਹਨੂੰ ਮਾਰ ਦਈਏ ਤੇ ਚਾ ਆਪ ਮਾਰ ਦਈਏ। ਇੱਕ ਤਾਂ ਮਾਂ ਕਾਲਕਾ ਦੀ ਸੇਵਾ, ਠੀਕ ਹੈ, ਦੂਜਾ ਨੰਬਰ ਤੁਹਾਡੇ ਕੋਟਲੇ ਵਾਲੇ ਦੀ ਕੁੰਡੀ ਪਾਈ ਖੜਾ ਜੀ।
ਹੂੰ ਉਹ ਵੈਦ ਰੋਗੀਆਂ ਦਾ ਭਗਤੋ, ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ।
ਵੈਦ ਰੋਗੀਆਂ ਦਾ ਭਗਤਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਹੈ ਬਾਬਾ ਵੈਦ ਰੋਗੀਆਂ ਦਾ। ਘਰ ਚੋਂ ਕਲੇਸ਼ ਮਟਾਉਂਦਾ ਹੈ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਹੈ ਬਾਬਾ ਵੈਦ ਰੋਗੀਆਂ ਦਾ। ਭੁੱਲੇ ਜੁੰਡੇ ਵਾਂਗ ਸਦਾਈਆਂ ਲੋਕੀ ਕਮਲੀ ਕਹਿੰਦੇ, ਇਹ ਦੁਨੀਆ ਦੇ ਤਾਨਿਆਂ ਨੂੰ ਮੇਰੇ ਨੈਣ ਨਿਮਾਣੇ ਸਹਿੰਦੇ। ਆ ਭੁੱਲੇ ਜੁੰਡੇ ਵਾਂਗ ਸਦਾਈਆਂ ਲੋਕੀ ਕਮਲੀ ਕਹਿੰਦੇ, ਇਹ ਦੁਨੀਆ ਦੇ ਤਾਨਿਆਂ ਨੂੰ ਮੇਰੇ ਨੈਣ ਨਿਮਾਣੇ ਸਹਿੰਦੇ। ਵੈਦ ਰੋਗੀਆਂ ਦਾ ਭਗਤਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ। ਘਰ ਚੋਂ ਕਲੇਸ਼ ਮਟਾਉਂਦਾ ਬਾਬਾ ਵੈਦ ਰੋਗੀਆਂ ਦਾ।
ਮਾਂ ਖੇਤਪਾਲ ਦੀ ਵੀ ਘੁੰਡੀ ਪੈਂਦੀ ਹੈ, ਇਹ ਵੀ ਤੁਹਾਡੇ ਨਾਲ ਘੁੰਡੀ ਪਾਈ ਖੜਾ। ਕਹਿੰਦਾ ਘੋੜੇ ਦੇ ਤੇ ਪਰ ਤੁਹਾਡੇ ਲੱਗੇ ਨਹੀਂ।
ਹੂੰ ਉਹ ਛਿੜਦਾ ਜੋੜਿਆਂ ਜਨਾਂ ਤੋਂ ਬਈ।